ਪੀਰਾਂ ਦੀ ਸੰਗਤ ਜੀ, ਅੱਜ ਆਪਾਂ ਪਹੁੰਚੇ ਵਿਆਂਗੇ ਗੁੱਗਾ ਮਾੜੀ ਡੇਰਾ, ਪਿੰਡ ਕਿਸ਼ਨਪੁਰ। ਅੱਜ ਜਿਸ ਦਰਬਾਰ ਤੇ ਆਪਾਂ ਪਹੁੰਚੇ ਵਿਆਂਗੇ, ਇਹ ਇੰਨਾ ਭਾਗਾਂਸ਼ਾਲੀ ਦਰਬਾਰ ਹੈਗਾ ਵੀ ਜਿੱਥੇ ਹਰ ਇੱਕ ਅੜੇ ਹੋਏ ਕੰਮ ਆ ਜਿਹੜੇ ਇਸ ਦਰਬਾਰ ਤੇ ਪਹੁੰਚਣ ਦੇ ਨਾਲ। ਚੌਂਕੀ ਹੈ ਜਿਹੜੀ ਇੱਥੇ ਸ਼ਨੀਵਾਰ ਤੇ ਐਤਵਾਰ ਨੂੰ ਲੱਗਦੀ ਆ, ਦਿਨ ਦੇ ਵਿੱਚ ਚੌਂਕੀ ਲੱਗਦੀ ਹੈ ਜੀ। ਅੱਜ ਤੋਂ ਪਹਿਲਾਂ ਇਸ ਦਰਬਾਰ ਦੀ ਕੋਈ ਵੀ ਤੁਹਾਨੂੰ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਮਿਲੀ। ਪਹਿਲੀ ਵਾਰ ਇਸ ਦਰਬਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਆਉਣ ਲੱਗੀ ਹੈਗੀ। ਕਿਉਂ ਲਿਆਂਦੀ ਗਈ ਹੈਗੀ? ਕਿਉਂਕਿ ਜ਼ਿੰਦਗੀ ਦੇ ਵਿੱਚ ਆਪਣੇ ਉਲਝਣਾਂ ਹੀ ਇੰਨੀਆਂ ਜ਼ਿਆਦੇ ਨੇਗੀਆਂ, ਆਪਾਂ ਕਈ ਵਾਰ ਕਈ ਐਦਾਂ ਦੇ ਬੰਦਿਆਂ ਕੋਲੇ ਫਸ ਜਾਂਦੇ ਹੈਗੇ ਵੀ ਉੱਥੋਂ ਆਪਾਂ ਨੂੰ ਮੁੜ ਕੇ ਉਸ ਜੁੰਗਲ ਦੇ ਵਿੱਚੋਂ ਨਿਕਲਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਇੱਥੇ ਆਵੋਗੇ, ਇਸ ਦਰਬਾਰ ਤੇ ਆਵੋਗੇ, ਨਾਲੇ ਤਾਂ ਤੁਹਾਡੇ ਜ਼ਿੰਦਗੀ ਦੇ ਕੋਈ ਵੀ ਰੁਝੇਵੇਂ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੰਮ ਕਾਜ ਹੈਗਾ ਹਨਾ, ਸਾਰੇ ਦਾ ਕੰਮ ਉਹ ਸਫਲ ਹੋਣਗੇ। ਨਾਲ ਨਾਲ ਇਸ ਦਰਬਾਰ ਤੇ ਵੀਜ਼ੇ ਵਿਦੇਸ਼ਾਂ ਦੇ ਸੁੱਖਣਾ ਸੁੱਖੋਗੇ ਉਹ ਵੀ ਹੋ। ਇਸ ਦਰਬਾਰ ਦੇ ਵਿੱਚ ਜਦੋਂ ਤੁਸੀਂ ਆਵੋਗੇ, ਸ਼ਰਧਾ ਦੇ ਨਾਲ ਆਵੋਗੇ, ਇੱਕ ਮਨ ਇੱਕ ਚਿੱਤ ਹੋ ਕੇ ਆਵੋਗੇ, ਦਰਬਾਰ ਦੇ ਅੰਦਰ ਤੁਹਾਨੂੰ ਹਰ ਇੱਕ ਦੇਵੀ ਦੇਵਤੇ ਦਾ ਮੰਦਿਰ ਬਣਿਆ ਹੋਇਆ ਮਿਲੂਗਾ, ਜਿੱਥੇ ਕਿ ਤੁਸੀਂ ਆਪਣਾ ਨਤਮਸਤਕ ਹੋਵੋਗੇ ਹਨਾ, ਜੋ ਵੀ ਪ੍ਰਮਾਤਮਾ ਅੱਗੇ ਤੁਸੀਂ ਆਪਦੀ ਕੋਈ ਦੁਆ ਕਰਨੀ ਆ ਉਹ ਵੀ ਕਰ ਸਕੋਗੇ। ਆਉਣ ਦੇ ਲਈ ਜਿਹੜਾ ਰਸਤਾ ਹੈਗਾ ਤੁਹਾਨੂੰ ਉਹ ਵੀ ਆਪਾਂ ਕਲੀਅਰ ਕਰਾ ਦਈਏ, ਫੇਰ ਚੱਲਦੇ ਆ ਆਪਾਂ ਦਰਬਾਰ ਦੇ ਅੰਦਰ। ਦਰਬਾਰ ਦੇ ਅੰਦਰ ਦੀ ਸਾਰੀ ਲੋਕੇਸ਼ਨ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਵਾਰ ਤੇ ਐਤਵਾਰ ਇੱਥੇ ਚੌਂਕੀ ਭਰਦੀ ਹੈ ਜੀ। ਚੌਂਕੀ ਜਦੋਂ ਲੱਗਦੀ ਹੈ, ਦਿਨ ਦੇ ਵਿੱਚ ਲੱਗਦੀ ਹੈਗੀ, ਪਰਚੇ ਨਿਕਲਦੇ ਨੇਗੇ, ਖੋਲਦੇ ਆ ਤੇ ਬਾਬਾ ਜੀ ਦਿਲ ਦੀਆਂ ਗੱਲਾਂ ਉਹ ਦੱਸਦੇ ਨੇ ਡੂੰਘਾਈ ਦੇ ਨਾਲ ਵੀ ਜਿਹੜੀਆਂ ਅੱਜ ਤੱਕ ਤੁਸੀਂ ਕਿਤੇ ਦੇਖੀਆਂ ਤੱਕ ਨਹੀਂ ਹੋਣੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਕਦੇ ਬਾਬਾ ਜੀ ਆਏ ਨਹੀਂਗੇ, ਨਾ ਆਪਦੀ ਕੋਈ ਪੋਸਟ ਪਾਉਂਦੇ ਨੇਗੇ। ਪਰ ਇਸ ਦਰਬਾਰ ਦਾ ਜਦੋਂ ਆਪਾਂ ਨੂੰ ਪਤਾ ਲੱਗਿਆ, ਤੁਹਾਨੂੰ ਪਤਾ ਆਪਾਂ ਉਸ ਦਰਬਾਰ ਦੇ ਉੱਪਰ ਹੀ ਜਾਂਦੇ ਆ ਜਿਸ ਦਰਬਾਰ ਦੇ ਉੱਤੇ ਜਾਣ ਦੇ ਨਾਲ ਤੁਹਾਡਾ ਭਲਾ ਹੋ ਸਕੇ। ਇਹ ਪਿੰਡ ਹੈਗਾ ਜੀ ਕਿਸ਼ਨਪੁਰ, ਦੇਵੀਗੜ੍ਹ ਦੇ ਬਿਲਕੁਲ ਨਜ਼ਦੀਕ ਰਹਿ ਜਾਂਦਾਗਾ। ਦੇਵੀਗੜ੍ਹ ਜਦੋਂ ਤੁਸੀਂ ਬੱਸ ਸਟੈਂਡ ਤੇ ਆ ਕੇ ਉਤਰ ਗਏ, ਕਿਸੇ ਵੀ ਤੁਸੀਂ ਪਾਸਿਓਂ ਆ ਰਹੇ ਹੋਗੇ, ਚਾਹੇ ਪੰਜਾਬ ਤੋਂ ਆ ਰਹੇ ਹੋ, ਚਾਹੇ ਹਰਿਆਣੇ ਤੋਂ ਆ ਰਹੇ ਹੋ, ਚਾਹੇ ਆ ਰਹੇ ਹੋ ਤੁਸੀਂ ਹਿਮਾਚਲ ਤੋਂ, ਦੇਵੀਗੜ੍ਹ ਪਹੁੰਚਣਾਗਾ। ਦੇਵੀਗੜ੍ਹ ਬੱਸ ਸਟੈਂਡ ਤੇ ਜਦੋਂ ਤੁਸੀਂ ਆ ਗਏ, ਉੱਥੋਂ ਤੁਹਾਨੂੰ ਬੱਸ ਸਟੈਂਡ ਦੇ ਬਾਹਰਲੀ ਸਾਈਡ ਤੇ ਆਟੋ, ਈ ਰਿਕਸ਼ਾ, ਟੈਂਪੂ ਜਿਹਨਾਂ ਨੂੰ ਕਹਿ ਦਿੰਦੇ ਆਪਾਂ, ਉਹ ਤੁਹਾਨੂੰ ਬਾਹਰਲੀ ਸਾਈਡ ਖੜੇ ਨਜ਼ਰ ਆਉਣਗੇ। ਮਿੰਟ ਮਿੰਟ ਤੇ ਟੈਂਪੂ ਵਾਲਿਆਂ ਦੀ, ਉਹ ਆਟੋ ਵਾਲਿਆਂ ਦੀ ਸਰਵਿਸ ਆ ਜਿਹੜੀ ਇੱਥੇ ਬਾਰ ਤੇ ਐਤਵਾਰ ਲੱਗੀ ਹੁੰਦੀ ਹੈਗੀ। ਉਹਨਾਂ ਨੂੰ ਤੁਸੀਂ ਇੱਕੋ ਹੀ ਗੱਲ ਕਹਿਣੀ ਹੈਗੀ ਵੀ ਅਸੀਂ ਗੁੱਗਾ ਮਾੜੀ ਡੇਰਾ ਕਿਸ਼ਨਪੁਰ ਜਾਣਾ ਹੈਗਾ, ਤੁਹਾਨੂੰ ਇੱਥੇ ਆ ਕੇ ਇਸੇ ਮੇਨ ਲੋਕੇਸ਼ਨ ਤੇ ਇਸੇ ਜਗ੍ਹਾ ਤੇ ਆ ਕੇ ਉਤਾਰ ਕੇ ਜਾਣਗੇ, ਇੱਥੋਂ ਹੀ ਤੁਹਾਨੂੰ ਦੁਬਾਰਾ ਮਿਲ ਜਾਣਗੇ। ਹਾਂ, ਜੇਕਰ ਤੁਸੀਂ ਆਉਣੇ ਹੋ ਦੋਸਤੋ ਆਪਦੇ ਸਾਧਨਾਂ ਤੇ, ਤੁਹਾਡੇ ਕੋਲ ਗੱਡੀ ਹੈਗੀ, ਆਪਦਾ ਵਹੀਕਲ ਆ ਹਨਾ, ਤਾਂ ਇਸ ਦਰਬਾਰ ਦੀ ਜਿਹੜੀ ਲੋਕੇਸ਼ਨ ਹੈਗੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ ਦਿੱਤੀ ਵੀ ਹੈਗੀ, ਲੋਕੇਸ਼ਨ ਮੈਪ ਦੀ ਹੈਗੀ, ਕਰੰਟ ਲੋਕੇਸ਼ਨ ਹੈਗੀ। ਲਿੰਕ ਨੂੰ ਤੁਸੀਂ ਜਦੋਂ ਕਲਿੱਕ ਕਰ ਲਿਆ, ਲੋਕੇਸ਼ਨ ਆਟੋਮੈਟਿਕ ਤੁਹਾਡੇ ਗੱਡੀ ਦੇ ਮੈਪ ਤੇ ਜਿਹੜੀ ਉਹ ਲੱਗ ਜਾਣੀ ਹੈਗੀ। ਉਦੋਂ ਬਾਅਦ ਤੁਸੀਂ ਬਹੁਤ ਹੀ ਆਸਾਨੀ ਨਾਲ ਇੱਥੇ ਪਹੁੰਚ ਜਾਓਗੇ। ਹੁਣ ਆਪਾਂ ਦਰਬਾਰ ਦੇ ਅੰਦਰ ਚੱਲਦੇ ਆਂਗੇ, ਅੰਦਰਲਾ ਤੁਹਾਨੂੰ ਸਾਰਾ ਦ੍ਰਿਸ਼ ਦਿਖਾਵਾਂਗੇ ਆਪਾਂ। ਕਿਸੇ ਮਾਤਾ ਭੈਣ ਦੇ ਹਨਾ ਜਾਂ ਬਜ਼ੁਰਗ ਦੇ ਕਿਸੇ ਦੇ ਵੀ ਰਸੌਲੀ ਜਾਂ ਫਿਰ ਸਰੀਰ ਦੇ ਉੱਪਰ ਗੱਠਾਂ, ਕਈ ਵਾਰ ਰਸੌਲੀ ਹੁੰਦੀ ਹੈ ਆਪਣੇ ਹਨਾ, ਉਹਦਾ ਕੋਈ ਇਲਾਜ ਤੱਕ ਨਹੀਂ ਆਪਾਂ ਨੂੰ ਮਿਲਦਾ, ਇਲਾਜ ਮਿਲਦਾ ਤਾਂ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਹਨਾ। ਕਈ ਵਾਰ ਗੱਠਾਂ ਹੀ ਬਣ ਜਾਂਦੀਆਂ ਨੇ ਸਰੀਰ ਦੇ ਉੱਪਰ, ਉਹ ਵੀ ਬਹੁਤ ਤੰਗ ਪਰੇਸ਼ਾਨੀ ਹੁੰਦੀ ਆ, ਉਹਦਾ ਵੀ ਕੋਈ ਨਹੀਂ ਇਲਾਜ ਕਿਤੇ ਮਿਲਦਾ ਕਰਦਾ, ਉਹਦਾ ਸ਼ਰਤੀਆ ਇਲਾਜ ਤੇ 101% ਬਾਈ ਜੀ। ਇਸ ਦਰਬਾਰ ਦੇ ਵਿੱਚ ਜਦੋਂ ਤੁਸੀਂ ਆਵੋਗੇ ਨਾ, ਘਰੋਂ ਆਉਂਦੇ ਹੋਏ ਸਿਰਫ ਤੁਸੀਂ ਪਾਈਆ ਗੁੜ ਲੈ ਲੈਣਾ, ਆਪਦੇ ਉੱਪਰ ਦੀ ਚੜ੍ਹਾ ਕੇ ਲੈ ਆਉਣਾ ਉਹ ਗੁੜ। ਜਾਂ ਸ਼ਨੀਵਾਰ ਨੂੰ ਆ ਜਿਓ ਜਾਂ ਫਿਰ ਐਤਵਾਰ ਨੂੰ ਆ ਜਿਓ, ਨਾ ਤੁਹਾਡੇ ਸਰੀਰ ਦੇ ਉੱਪਰ ਰਹਿਣੀ ਹੈਗੀਆਂ ਗੱਠਾਂ ਤੇ ਨਾ ਹੀ ਤੁਹਾਡੇ ਸਰੀਰ ਦੇ ਉੱਪਰ ਦੇਖਣੀ ਹੈ ਕਿਸੇ ਪਾਸੇ ਵੀ ਰਸੌਲੀ। ਦਰਬਾਰ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਦਰਬਾਰ ਬਣਿਆ ਹੋਇਆ ਹੈਗਾ। ਵਾਰ ਤੇ ਐਤਵਾਰ ਇੱਥੇ ਚੌਂਕੀ ਲੱਗਦੀ ਹੁੰਦੀ ਹੈਗੀ। ਤੇ ਚੌਂਕੀ ਦੀਆਂ ਪਹਿਲਾਂ ਤੁਹਾਨੂੰ ਆਪਾਂ ਦੱਸ ਕੇ ਹਟੇ ਵੀ ਇਸ ਦਰਬਾਰ ਦੀਆਂ ਕਦੇ ਵੀ ਸੋਸ਼ਲ ਮੀਡੀਆ ਤੇ ਕੋਈ ਪੋਸਟ ਨਹੀਂ ਆਈ ਹੈਗੀ। ਆਪਾਂ ਕਿਵੇਂ ਪਹੁੰਚਿਆਂਗੇ, ਆਪਾਂ ਨੂੰ ਵੀ ਜਦੋਂ ਇਸ ਦਰਬਾਰ ਤੋਂ ਭਲਾ ਜਿਹੜੇ ਜਿਹੜੇ ਸੰਗਤਾਂ ਦਾ ਲੋਕਾਂ ਦਾ ਹੋਇਆ ਹਨਾ, ਉਹਨਾਂ ਤੋਂ ਜਦੋਂ ਇਹ ਦਰਬਾਰ ਦੇ ਬਾਰੇ ਸੁਣਨ ਚ ਮਿਲਿਆ ਹਨਾ, ਕਿਸੇ ਨੂੰ ਵਿਦੇਸ਼ ਦਾ ਵੀਜ਼ਾ ਮਿਲ ਗਿਆ, ਕਿਸੇ ਦੀਆਂ ਕੋਈ ਬਿਮਾਰੀਆਂ ਨੇ ਜਿਹੜੀਆਂ ਤੇ ਜੂਝ ਰਹੇ ਸੀ, ਇਹੋ ਜਿਹੀਆਂ ਗੰਦੀਆਂ ਬਿਮਾਰੀਆਂ ਲੱਗੀਆਂ ਪਈਆਂ ਸੀ ਜਿਨ੍ਹਾਂ ਦਾ ਨਾਂ ਲੈਣਾ ਵੀ ਆਪਾਂ ਨੂੰ ਸ਼ੋਭਾ ਨਹੀਂ ਦਿੰਦਾ ਹੈਗਾ, ਉਦਾਂ ਦੀਆਂ ਬਿਮਾਰੀਆਂ ਦੇ ਇਲਾਜ ਇੱਥੋਂ ਹੋਏ। ਜਿਹੜੇ 50-50 ਸਾਲਾਂ ਤੋਂ ਔਲਾਦ ਦੇ ਲਈ ਤਰਸਦੇ ਸੀਗੇ, ਉਹਨਾਂ ਨੂੰ ਇੱਥੋਂ ਔਲਾਦ ਦੀ ਬਖਸ਼ ਹੋਈ, ਉਹਨਾਂ ਦੇ ਘਰ ਦੇ ਵਿੱਚ ਔਲਾਦ ਹੋਈ, ਬੱਚੇ ਦੀ ਕਿਲਕਾਰੀ ਸੁਣਨ ਦੇ ਲਈ ਮਿਲੀ। ਤੇ ਇਦਾਂ ਦੀਆਂ ਜਦੋਂ ਸਾਨੂੰ ਗੱਲਾਂ ਆਈਆਂ ਸਾਡੇ ਕੋਲ ਦੱਸੀਆਂ ਜਿਨ੍ਹਾਂ ਦੇ ਨਾਲ, ਉਹ ਵੀ ਸਾਰੇ ਇਹਨਾਂ ਭੈਣ ਭਰਾਵਾਂ ਨੂੰ ਆਪਾਂ ਸੰਗਤ ਦੀ ਸਾਰੀ ਦੀ ਵਾਈਟ ਹੈ ਜਿਹੜੀ ਤੁਹਾਡੇ ਅੱਗੇ ਲੈ ਕੇ ਆਵਾਂਗੇ। ਤੁਸੀਂ ਇਹ ਦੇਖੋ ਵੀ ਜਦੋਂ ਵਾਰ ਤੇ ਐਤਵਾਰ ਇਸ ਦਰਬਾਰ ਦੇ ਵਿੱਚ ਚੌਂਕੀ ਲੱਗੀ ਹੁੰਦੀ ਹੈਗੀ, ਪਾਸ ਦੇਖੋ ਤੁਸੀਂ ਕਿੰਨਾ ਜ਼ਿਆਦਾ ਹੁੰਦਾਗਾ, ਸੰਗਤ ਬਹੁਤ ਜ਼ਿਆਦਾ ਇੱਥੇ ਪਹੁੰਚੀ ਹੁੰਦੀ ਹੈਗੀ। ਬਾਕੀ ਗੱਦੇ ਵਿਛੇ ਹੁੰਦੇ ਨੇਗੇ, ਕੂਲਰ ਵਗੈਰਾ ਲੱਗੇ ਹੁੰਦੇ ਹੈਗੇ। ਕਿਸੇ ਵੀ ਤਰ੍ਹਾਂ ਤੁਹਾਨੂੰ ਇਹ ਨਹੀਂ ਹੈਗਾ ਵੀ ਇੱਥੇ ਆ ਕੇ ਗਰਮੀ 'ਚ ਮਰਾਂਗੇ ਹਨਾ, ਵੀ ਬੈਠਣ ਦੇ ਲਈ ਜਗ੍ਹਾ ਤੁਸੀਂ ਦੇਖ ਸਕਦੇ ਹੋ ਵੀ ਦਰਬਾਰ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ। ਦਰਬਾਰ ਦੇ ਅੰਦਰ ਮੂਰਤੀਆਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਹਨਾ। ਹਾਂਜੀ ਸੰਗਤ ਜੀ, ਜਦੋਂ ਆਪਾਂ ਦਰਬਾਰ ਦੇ ਵਿੱਚ ਇੱਥੇ ਐਂਟਰ ਹੋ ਜਾਂਦੇ ਹਨਾ, ਪਹਿਲਾਂ ਆਪਾਂ ਨੂੰ ਦਰਬਾਰ ਮਿਲਦਾਗਾ ਨਤਮਸਤਕ ਹੋਣ ਦੇ ਲਈ ਹਨਾ, ਮੱਥਾ ਟੇਕਣ ਦੇ ਲਈ ਮਾਂ ਕਾਲੀ ਦਾ, ਤੇ ਨਾਲ ਹੀ ਪਲੰਗ ਲੱਗਿਆ ਹੋਇਆ ਮਿਲਦਾ ਮਹਾਮਾਈ ਮਾਂ ਸ਼ੇਰਾਂ ਵਾਲੀ ਦਾ। ਉਸ ਤੋਂ ਬਾਅਦ ਤੁਹਾਨੂੰ ਅਗਲੇ ਉਹ ਚ ਲੈ ਕੇ ਜਾਂਦੇ ਆ। ਇੱਥੇ ਦੇ ਸਾਰੇ ਦਰਬਾਰ ਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋਗੇ। ਜੈ ਬਾਬਾ ਭੈਰੋਨਾਥ, ਭੈਰੋਨਾਥ ਜੀ ਦੀ ਵੀ ਮੂਰਤੀ ਆਪਾਂ ਨੂੰ ਇੱਥੇ ਮਿਲਦੀ ਹੈਗੀ। ਬਹਿਨ ਸ਼ਾਮ ਕੌਰ ਔਰ ਸੱਬਲ ਸਿੰਘ ਬਾਬਰੀ ਜੀ, ਕਿਉਂਕਿ ਸੱਬਲ ਸਿੰਘ ਬਾਬਰੀ ਦਾ ਦਰਬਾਰ ਹਰ ਇੱਕ ਗੁੱਗਾ ਮਾੜੀ ਕਿਤੇ ਵੀ ਜਾਂਦੇ ਆਪਾਂ ਮਿਲਦਾ ਹੀ ਮਿਲਦਾ, ਪਰ ਇੱਥੇ ਤੁਸੀਂ ਦੇਖੋ ਵੀ ਕਿੰਨਾ ਸੋਹਣਾ ਦਰਬਾਰ ਬਣਾਇਆ ਪਿਆ ਹੈਗਾ ਬਹਿਨ ਸ਼ਾਮ ਕੌਰ ਸੱਬਲ ਸਿੰਘ ਬਾਬਰੀ ਦਾ। ਤੇ ਉਦੋਂ ਗਾਹਾਂ ਆਪਾਂ ਚੱਲਦੇ ਹਾਂ ਅਗਲੇ ਚ, ਤੁਹਾਨੂੰ ਨਾਲ ਹੀ ਤੁਸੀਂ ਦੇਖੋ ਜੀ ਪੀਰਾਂ ਫਕੀਰਾਂ ਦੇ ਹਨਾ ਦਰਬਾਰ ਪੀਰ ਲੱਖ ਦਾਤੇ ਦਾ ਬਣਾਇਆ ਗਿਆ ਹੈਗਾ। ਤੇ ਇਦੂ ਗਾਹਾਂ ਜੈ ਸ਼ਿਵ ਸ਼ੰਕਰ ਭੋਲੇਨਾਥ ਜੀ ਦਾ ਦਰਬਾਰ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦਰਬਾਰ ਭੋਲੇਨਾਥ ਜੀ ਦਾ ਤਿਆਰ ਕੀਤਾ ਗਿਆ ਹੈਗਾ। ਵੀ ਸੰਗਤ ਜੋ ਵੀ ਆਉਂਦੀ ਹੈ ਵੀ ਰੂਹ ਖਿੜ ਜਾਂਦੀ ਆ। ਰੂਹ ਕਿਉਂ ਖਿੜ ਜਾਂਦੀ ਹੈ? ਜਦੋਂ ਆਪਾਂ ਇਦਾਂ ਦੇ ਦਰਬਾਰ 'ਚ ਕਿਤੇ ਪਹੁੰਚਦੇ ਆਂਗੇ ਤੇ ਬਸ ਫਿਰ ਅੱਧੇ ਤਾਂ ਦੁੱਖ ਹੀ ਕੱਟੇ ਜਾਂਦੇ ਨੇ ਆਪਣੀ ਜ਼ਿੰਦਗੀ ਦੇ। ਤੇ ਨਾਲ ਹੀ ਸ੍ਰੀ ਬਜਰੰਗ ਬਲੀ ਜੀ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਨ ਨੂੰ ਮਿਲਣਗੇ। ਉਸ ਤੋਂ ਬਾਅਦ ਮੇਨ ਦਰਬਾਰ ਪੀਰਾਂ ਦਾ ਆਪਣਿਆਂ ਦਾ, ਜਿਨ੍ਹਾਂ ਦੇ ਲਈ ਤੁਹਾਨੂੰ ਆਪਾਂ ਇੱਥੇ ਲੈ ਕੇ ਆਏਗੇ। ਤੁਸੀਂ ਅੰਦਰ ਆਉਣੇ ਹੋਗੇ ਹਨਾ, ਜੋ ਦਰਗਾਹ ਬਣੀ ਗਈ ਹੈਗੀ, ਬਣਾਈ ਗਈ ਹੈ ਮੇਨ ਇੱਥੇ, ਇਹ ਸਾਰੀ ਪੱਥਰ ਦੀ ਛਿੱਲੀ ਦੀ ਦਰਗਾਹ ਬਣੀ ਗਈ ਹੈਗੀ। ਤੁਸੀਂ ਜਮਾ ਧਿਆਨ ਤੇ ਗੌਰ ਦੇ ਨਾਲ ਦੇਖ ਸਕਦੇ ਹੋ, ਇਹਦੇ ਵਿੱਚ ਕਿਤੇ ਵੀ ਕੋਈ ਇੱਟ ਤੱਕ ਨਹੀਂ ਲੱਗੀ ਹੈਗੀ, ਨਾ ਹੀ ਕੋਈ ਕੱਟ ਤੱਕ ਲੱਗਿਆ ਹੋਇਆ ਹੈਗਾ ਵੀ ਆਪਾਂ ਕਹਿ ਦਈਏ ਪੱਥਰ ਦੇ ਪੀਸ ਲੱਗੇ ਹੋਣਗੇ।
ਪੂਰੀ ਦੀ ਪੂਰੀ ਛਿੱਲੀ ਦੀ ਦਰਗਾਹ ਜਿਹੜੀ ਉਹ ਬਣਾਈ ਗਈ ਹੈਗੀ ਤੇ ਜਿੱਥੇ ਤੁਸੀਂ ਆ ਕੇ ਹਨਾ ਇਸ ਰੋਜੇ ਦੇ ਉੱਪਰ ਆ ਕੇ ਤੁਸੀਂ ਚਾਦਰ ਆਪਦੀ ਅਰਪਣ ਕਰ ਸਕਦੇ ਹੋ, ਆਪਦੇ ਮਨ ਨੂੰ ਹਲਕਾ ਕਰ ਸਕਦੇ ਹੋ। ਜੋ ਤੁਹਾਡੀਆਂ ਕੋਈ ਮੁਸ਼ਕਲਾਂ ਨੇਗੀਆਂ, ਕਿਸੇ ਵੀ ਤਰ੍ਹਾਂ ਦੀ ਅੜਚਨ ਹੈਗੀ ਹਨਾ, ਜ਼ਿੰਦਗੀ ਦੇ ਵਿੱਚ ਆਪਣੇ ਆਈ ਕਰੀ ਹੁੰਦੀ ਹੈਗੀ, ਜਿਹਦੇ ਅਕੋਰਡਿੰਗ ਆਪਾਂ ਜਿਹਦੇ ਪ੍ਰਤੀ ਆਪਾਂ ਨੂੰ ਆਉਣਾ ਪੈਂਦਾ ਹੈਗਾ। ਕਹਿੰਦਾ ਨਾਨਕ ਦੁਖੀਆ ਸਭ ਸੰਸਾਰ, ਜਿਸ ਥਾਂ ਲਾਗੇ ਸੋਈ ਜਾਣੇ। ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੂੰ ਲੱਗੀਆਂ ਹੁੰਦੀਆਂ ਨੇ ਇਹ ਚੀਜ਼ਾਂ ਹਨਾ, ਤੇ ਜਿਨ੍ਹਾਂ ਤੇ ਮੁਸ਼ਕਲਾਂ ਆਈਆਂ ਹੁੰਦੀਆਂ ਨੇਗੀਆਂ। ਪਰ ਇਸ ਦਰਬਾਰ 'ਚ ਆਉਣ ਦੇ ਨਾਲ ਤੁਹਾਡੀਆਂ ਸਾਰੀਆਂ ਅੜਚਨਾਂ ਨੇ ਜਿਹੜੀਆਂ ਉਹ ਜ਼ਿੰਦਗੀ ਦੀਆਂ ਦੂਰ ਹੋਣਗੀਆਂ। ਚੌਂਕੀ ਤੁਹਾਨੂੰ ਦੱਸ ਕੇ ਹਟਿਆਂਗੇ ਜੀ, ਸ਼ਨੀਵਾਰ ਤੇ ਐਤਵਾਰ ਲੱਗਦੀ ਹੈਗੀ, ਦਿਨ ਦੇ ਵਿੱਚ ਚੌਂਕੀ ਲੱਗਦੀ ਹੈਗੀ। ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਸਰੀਰਕ ਬਿਮਾਰੀ ਹਨਾ, ਉਹ ਵੀ ਤੁਹਾਨੂੰ ਆਪਾਂ ਪਹਿਲਾਂ ਸਾਰੀਆਂ ਦੱਸ ਚੁੱਕੇ ਹੈਗੇ। ਐਡਰੈਸ ਆ ਜਿਹੜਾ ਤੁਹਾਨੂੰ ਉਹ ਸਾਰਾ ਦੁਬਾਰੇ ਸਮਝਾ ਦਿੰਦੇ ਆ, ਚਾਹੇ ਤੁਸੀਂ ਪੰਜਾਬ ਤੋਂ ਆ ਰਹੇ ਹੋ, ਹਰਿਆਣੇ ਚੋਂ ਆ ਰਹੇ ਹੋ, ਚਾਹੇ ਤੁਸੀਂ ਹਿਮਾਚਲ ਚੋਂ ਆਉਣਾ ਹਨਾ। ਦੇਵੀਗੜ੍ਹ ਜਦੋਂ ਬੱਸ ਸਟੈਂਡ ਤੇ ਪਹੁੰਚ ਗਏ ਤੁਸੀਂ, ਉੱਥੋਂ ਤੁਹਾਨੂੰ ਬਾਹਰੋਂ ਆਟੋ ਈ ਰਿਕਸ਼ਾ ਮਿਲ ਜਾਣਗੇ, ਜਿਨ੍ਹਾਂ ਨੂੰ ਤੁਸੀਂ ਕਹੋਗੇ ਸੰਗਤ ਜੀ ਗੁੱਗਾ ਮਾੜੀ ਡੇਰਾ ਕਿਸ਼ਨਪੁਰ ਦੇ ਵਿੱਚ ਜੋ ਇੱਥੇ ਮੇਨ ਸੇਵਾਦਾਰ ਗੱਦੀ ਨਸ਼ੀਨ ਸਾਈਂ ਸਾਦਾ ਸ਼ਾਹ ਜੀ, ਜੋ 14 ਸਾਲ ਦੀ ਉਮਰ ਤੋਂ ਲੈ ਕੇ 14 ਸਾਲ ਦੀ ਉਮਰ ਤੋਂ ਲੈ ਕੇ, ਜਿਨ੍ਹਾਂ ਦੇ ਤੁਸੀਂ ਫੁਟੇਜ ਵੀ ਵੀਡੀਓ ਵੀ ਮੈਂ ਤੁਹਾਨੂੰ ਨਾਲ ਨਾਲ ਉਹਨਾਂ ਦੀ ਦਿਖਾ ਰਿਹਾ ਹੈਗਾ। 14 ਸਾਲਾਂ ਦੀ ਉਮਰ ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੀ ਉਹ ਇੱਥੇ ਕਰਦੇ ਆ ਰਹੇ ਨੇਗੇ। ਸ਼ਨੀਵਾਰ ਤੇ ਐਤਵਾਰ ਉਹੀ ਤੁਹਾਨੂੰ ਇੱਥੇ ਮਿਲਣਗੇ। ਦਰਬਾਰ ਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਹੋਇਆ, ਵਿੱਚ ਤੁਸੀਂ ਦੇਖ ਵੀ ਰਹੇ ਹੋ ਵੀ ਬਿਲਕੁਲ ਫੁੱਲ ਹੋ ਜਾਂਦਾ ਹੈਗਾ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇਗੀਆਂ। ਅੜੇ ਹੋਏ ਕੰਮ ਆ ਜਿਹੜੇ ਉਹ ਸਾਰੇ ਇਸ ਦਰਬਾਰ ਦੇ ਵਿੱਚ ਆ ਕੇ ਜਦੋਂ ਸਾਈਂ ਸਾਦਾ ਸ਼ਾਹ ਜੀ ਨੂੰ ਤੁਸੀਂ ਮਿਲੋਗੇ ਹਨਾ, ਉਹਨਾਂ ਦੇ ਜੋ ਵੀ ਬਚਨ ਤੁਹਾਨੂੰ ਹੋਣਗੇ, ਉਹਨਾਂ ਬਚਨਾਂ ਦੇ ਅਕੋਰਡਿੰਗ ਹੀ ਜਿਹੜੀਆਂ ਤੁਹਾਡੀਆਂ ਸਰੀਰ ਦੀਆਂ ਕੋਈ ਵੀ ਬਿਮਾਰੀਆਂ ਨੇਗੀਆਂ, ਕਿਸੇ ਵੀ ਤਰ੍ਹਾਂ ਦੀਆਂ, ਕੋਈ ਵਿਦੇਸ਼ ਦਾ ਕੋਈ ਵੀਜ਼ਾ ਅੜਿਆ ਪਿਆ ਹੈਗਾ ਹਨਾ। ਵੀਜ਼ਾ ਅੜੇ ਦਾ ਮਤਲਬ ਇਹੀ ਹੁੰਦਾ ਹੈਗਾ ਵੀ ਆਪਾਂ ਗੇੜੇ ਮਾਰੀ ਜਾਂਦੇ ਆ, ਵੀਜ਼ਾ ਨਹੀਂ ਆਉਂਦਾ, ਕਿਤੇ ਫਾਈਲ ਰਿਜੈਕਟ ਹੋ ਜਾਂਦੀ ਹੈਗੀ। ਤਾਂ ਮਿੱਤਰੋ ਇੱਥੇ ਆ ਜਾਓ ਇੱਕ ਵਾਰ, ਬਹੁਤ ਹੀ ਭਾਗਾਂਸ਼ਾਲੀ ਦਰਬਾਰ ਹੈਗਾ। ਜੋ ਦੱਸਿਆ ਵੀ ਇੱਥੇ ਸੇਵਾਦਾਰ ਆ ਗੱਦੀ ਨਸ਼ੀਨ ਸਾਈਂ ਸਾਦਾ ਸ਼ਾਹ ਜੀ ਨੇਗੇ, ਜੋ ਚੌਂਕੀ ਲਾਉਂਦੇ ਨੇਗੇ ਸ਼ਨੀਵਾਰ ਤੇ ਐਤਵਾਰ ਨੂੰ। ਉਹਨਾਂ ਦੇ ਇੱਕ ਵਾਰ ਤੁਹਾਨੂੰ ਬਚਨ ਹੋ ਗਏ ਤਾਂ ਵੀਜ਼ਾ ਤੁਹਾਡਾ ਪੱਕਾ। ਜਦੋਂ 50 ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਹਨਾ, 50 ਸਾਲਾਂ ਤੋਂ ਜਿਹੜੀਆਂ ਫੈਮਲੀਆਂ ਨੂੰ ਇੱਥੋਂ ਪੁੱਤਰ ਦੀ ਦਾਤ ਮਿਲ ਸਕਦੀ ਆ, ਤਾਂ ਵੀਜ਼ਾ ਦਾ ਕੋਈ ਬਾਹਲੀ ਵੱਡੀ ਗੱਲ ਨਹੀਂ, ਉਹਦਾ ਵੱਟ ਹੀ ਪਿਆ ਹੈਗਾ। ਜ਼ਰੂਰ ਇੱਕ ਵਾਰ ਹਨਾ ਇੱਥੇ ਹਾਜ਼ਰੀ ਲਵਾਓ, ਇੱਕ ਵਾਰ ਇਸ ਦਰਬਾਰ ਦੇ ਵਿੱਚ ਆਓ ਤੇ ਉਦੋਂ ਬਾਅਦ ਫੇਰ ਦੱਸਿਓ ਤੁਸੀਂ ਆਪ ਖੁਦ ਵੀ ਹਾਂ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕੋਈ ਵਿਗੜੇ ਹੋਏ ਕੰਮ ਹਨਾ, ਕੋਈ ਉਲਝਣਾਂ ਤੁਹਾਡੀਆਂ ਜ਼ਿੰਦਗੀ ਦੀਆਂ, ਤੁਹਾਡੇ ਰੁਕੇ ਹੋਏ ਕੰਮ ਬਣੇ ਜਾਂ ਨਹੀਂ ਬਣੇ, ਤੁਸੀਂ ਫਿਰ ਆਪ ਹੀ ਆਪਦੇ ਮੂੰਹੋਂ ਕਹੋਗੇ ਬੋਲ ਕੇ, ਕਿਉਂਕਿ ਆਉਣਾ ਤਾਂ ਪੈਣਾ ਹੀ ਹੈਗਾ। ਫੋਨ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਗੱਲਬਾਤ ਆ ਜਿਹੜੀ ਸਾਈਂ ਜੀ ਨਹੀਂ ਕਿਸੇ ਦੇ ਨਾਲ ਕਰਦੇ, ਆਉਣਾ ਪਊਗਾ। ਦਰਬਾਰ ਦੀ ਲੋਕੇਸ਼ਨ ਹੈਗੀ, ਐਡਰੈਸ ਆ ਜਿਹੜਾ ਆਪਾਂ ਉਹ ਪ੍ਰੋਪਰ ਦੇ ਚੁੱਕੇ ਹੈਗੇ। ਪੰਜਾਬੀ 'ਚ ਵੀ ਤੁਹਾਨੂੰ ਐਡਰੈਸ ਮਿਲ ਗਿਆ, ਹਿੰਦੀ 'ਚ ਵੀ ਮਿਲ ਗਿਆ। ਲੋਕੇਸ਼ਨ ਆ ਮੈਪ ਦੀ ਜਿਹੜੀ ਉਹ ਤੁਸੀਂ ਡਿਸਕ੍ਰਿਪਸ਼ਨ 'ਚ ਚੱਕ ਸਕਦੇ ਹੋਗੇ, ਲੋਕੇਸ਼ਨ ਨੂੰ ਕਲਿੱਕ ਕਰਕੇ ਤੁਸੀਂ ਆ ਸਕਦੇ ਹੋਗੇ। ਮੇਨ ਸ਼ਨੀਵਾਰ ਤੇ ਐਤਵਾਰ ਹੈਗਾ ਜੀ, ਤੇ ਬਾਕੀ ਜੇਕਰ ਕਿਸੇ ਵੀ ਦਿਨ ਤੁਸੀਂ ਆਉਣਾ ਕਰਨਾ ਤਾਂ ਵੀ ਤੁਸੀਂ ਆ ਸਕਦੇ ਹੋ, ਕਿਉਂਕਿ ਸਾਈਂ ਜੀ ਮੇਨ ਇਸ ਦਰਬਾਰ ਦੇ ਵਿੱਚ ਤੁਹਾਨੂੰ ਮਿਲਣਗੇ ਹੀ ਮਿਲਣਗੇ। ਇੱਥੇ ਜੋ ਵੀ ਸੰਗਤ ਆਈ ਹੈ ਕਿਸੇ ਵੀ ਤਰ੍ਹਾਂ ਨਿਰਾਸ਼ਾ ਵਧੀ ਨਹੀਂ ਇਦਾਂ ਮੁੜ ਕੇ ਗਈ ਕਿ ਉਹਨਾਂ ਦੀ ਜਾਂ ਕੋਈ ਪੁੱਸ ਨਾ ਨਿਕਲੀ ਹੋਵੇ, ਉਹਨਾਂ ਦੇ ਕਣ ਨਾ ਨਿਕਲੇ ਕਰੇ ਗਏ ਹੁਣ। ਸਮਾਂ ਟਾਈਮ ਜ਼ਰੂਰ ਆਉਂਦਾ ਲੈ ਕੇ ਆਇਆ ਕਰੋ, ਕਿਉਂਕਿ ਕਿਸੇ ਵੀ ਦਰਬਾਰ 'ਚ ਆਪਾਂ ਜਾਂਦੇ ਹਾਂ, ਕਾਹਲੀ ਨਾ ਕਰਿਆ ਕਰੋ। ਕਣ ਜਦੋਂ ਆਪਣੇ ਪਾਏ ਹੁੰਦੇ ਨੇ, ਕਣਾਂ ਦੇ ਅਕੋਰਡਿੰਗ ਹੀ ਆਵਾਜ਼ ਵੱਜਣੀ ਹੁੰਦੀ ਹੈਗੀ। ਆਵਾਜ਼ ਆਉਣ ਸਾਰ ਵੀ ਪੈ ਸਕਦੀ ਹੈਗੀ, ਆਵਾਜ਼ ਸ਼ਾਮ ਤੱਕ ਵੀ ਪੈ ਸਕਦੀ ਹੈਗੀ। ਆਵਾਜ਼ ਦੀ ਜ਼ਰੂਰ ਵੇਟ ਕਰਿਆ ਕਰੋ। ਪਹੁੰਚੋ ਗੁੱਗਾ ਮਾੜੀ ਡੇਰਾ, ਪਿੰਡ ਕਿਸ਼ਨਪੁਰ, ਪਿੰਡ ਤੋਂ ਥੋੜਾ ਜਿਹਾ ਦੂਰੀ ਤੇ ਹੈਗਾ।
ਰੋਡ ਦੇ ਉੱਪਰ। ਜੇਕਰ ਬੱਸ ਤੇ ਆ ਰਹੇ ਹੋਗੇ ਹਨਾ, ਦੇਵੀਗੜ੍ਹ ਤੋਂ ਤੁਹਾਨੂੰ ਆਟੋ ਈ ਰਿਕਸ਼ਾ ਮਿਲ ਜਾਣਗੇ। ਉਹ ਪਹਿਲਾਂ ਆਪਾਂ ਸਾਰਾ ਤੁਹਾਨੂੰ ਦੱਸ ਹੀ ਚੁੱਕੇ। ਜੈ ਪੀਰਾਂ ਦੀ, ਜੈ ਸਾਈਆਂ ਦੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ YouTube ਤੇ ਦੇਖੀ ਇਹਨੂੰ, Facebook ਤੇ ਦੇਖੀ ਇਹਨੂੰ ਕਰ ਲਿਓ ਫੋਲੋ, Instagram ਤੇ ਦੇਖ ਰਹੇ ਹੋ ਤਾਂ ਵੀ ਕਰਿਓ ਫੋਲੋ।